ਦੋਸਤੋ, ਸਤਿ ਸ੍ਰੀ ਅਕਾਲ। ਮਾਝਾ ਗੌਟ ਅਤੇ ਸਟੱਡ ਫਾਰਮ ਵਿੱਚ ਆਪ ਜੀ ਦਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਪਰਿਵਾਰ, ਮਾਲ ਡੰਗਰ ਸਭ ਰਾਜੀ ਖੁਸ਼ ਹੈ ਜੀ? ਆਸ ਕਰਦੇ ਹਾਂ ਸਾਰੇ ਰਾਜੀ ਖੁਸ਼ੀ ਹੋਵੋਗੇ। ਇਹ ਹੈ ਜੀ ਆਪਣਾ Majha goat and stud farm, ਜਿੱਥੇ ਆਪਣੇ ਥੋੜ੍ਹੇ ਜਿਹੇ ਜਾਨਵਰ ਆ। ਇਹਨਾਂ ਦੇ ਵਿੱਚ ਆਪਣੇ ਕੋਲ ਤੀਹ ਕੁ ਜਾਨਵਰ ਆ ਜੀ ਹੁਣ। ਕੁਛ ਆ ਪੱਠੇ ਖਾਣ ਡਏ ਆ, ਕੁਛ ਅੰਦਰ ਪੱਖਿਆਂ ਥੱਲੇ ਬੈਠੇ ਆ। ਅਤੇ ਕੱਲ੍ਹ ਪਰਸੋਂ ਨਾ ਜੀ ਆਪਣੇ ਇੱਕ ਜਾਨਵਰ ਨੂੰ ਫਿਰ ਖੰਘ ਲੱਗੀ ਸੀ ਕਾਫੀ ਜ਼ਿਆਦਾ, ਅਤੇ ਉਹ ਖੰਘ ਦਾ ਨੁਸਖਾ ਲੱਗੇ ਹਾਂ ਖੰਘ ਵਾਸਤੇ ਬਣਾ ਕੇ ਦੇਣ। ਅਤੇ ਮੈਂ ਕਿਹਾ ਕਿਉਂ ਨਾ ਜੀ ਇਹਨੂੰ ਵੀ ਸ਼ੇਅਰ ਕੀਤਾ ਜਾਵੇ, ਕਿਉਂਕਿ ਕਿਸੇ ਦੇ ਵੀਰ ਦਾ ਭਲਾ ਹੋ ਸਕੇ, ਜਿਹੜਾ ਅੰਗਰੇਜ਼ੀ ਦਵਾਈਆਂ ਜਿਹੜੀਆਂ ਵਾ ਉਹਨਾਂ ਤੋਂ ਖਹਿੜਾ ਛਡਾਉਣ ਲਈ ਆਪਾਂ ਨੂੰ ਦੇਸੀ ਦਾ ਸਹਾਰਾ ਲੈਣਾ ਚਾਹੀਦਾ। ਅਤੇ ਉਹ ਬਣਾਉਣ ਲੱਗੇ ਹਾਂ, ਆਹ ਦੇਖਿਓ ਜੀ ਕਿਸ ਤਰ੍ਹਾਂ ਬਣਾਉਣੇ ਆ। ਅਤੇ ਦੋਸਤੋ, ਇਹਦੇ ਵਾਸਤੇ ਇੱਕ ਪੌਣਾ ਕੁ ਚਮਚਾ ਅਤੇ ਚਮਚਾ ਪੌਣਾ ਚਮਚਾ ਸ਼ਹਿਦ ਲੈ ਲੈਣਾ ਜੀ। ਸ਼ਹਿਦ ਲੈ ਕੇ ਅਤੇ ਜਿਹੜੀ ਆਪਣੀ ਗੰਢੀਆਂ ਦੀ ਹਲਦੀ ਹੁੰਦੀ ਹੈ ਪੀਸੀ, ਇੱਕ ਤਾਂ ਦੂਜੀ ਬਜ਼ਾਰੀ ਜਿਹੀ ਮਿਲਦੀ, ਉਹ ਹਲਦੀ ਮਾੜੀ ਹੁੰਦੀ ਹੈ ਜੀ। ਇਹ ਗੰਢੀਆਂ ਦੀ ਹਲਦੀ ਜਿਹੜੀ ਪੀਸੀ ਆ, ਉਹ ਇੱਕ ਛੋਟਾ ਜਿਹਾ ਚਮਚਾ ਉਹਦੇ ਵਿੱਚ ਪਾ ਲੈਣਾ। ਅਤੇ ਦੋਸਤੋ, ਇਹਨੂੰ ਚੰਗੀ ਤਰ੍ਹਾਂ ਇਹਨੂੰ ਐ ਪੂਰੀ ਤਰ੍ਹਾਂ ਮਿਕਸ ਕਰਨਾ। ਲਓ ਜੀ, ਇਹ ਪੇਸਟ ਬਣ ਗਈ ਆ। ਇਹਨੂੰ ਓਨਾ ਚਿਰ ਤੱਕ ਬਣਾਈ ਜਾਣਾ ਵਾ, ਹਿਲਾਈ ਜਾਣਾ, ਜਿੰਨਾ ਚਿਰ ਤੱਕ ਇਹ ਜਿਸ ਤਰ੍ਹਾਂ ਜਿਹੜੇ ਭਾਂਡੇ 'ਚ ਬਣਾਉਂਦੇ ਆ ਉਹ ਮਗਰ ਨਹੀਂ ਤੁਰ ਪੈਂਦਾ। ਜਿਸ ਤਰ੍ਹਾਂ ਆਪਾਂ ਕੜਾਹ ਬਣਾਉਂਦੇ ਹਾਂ, ਪ੍ਰਸ਼ਾਦ ਬਣਾਉਂਦੇ ਹਾਂ, ਉਹ ਕੜਾਹ ਪ੍ਰਸ਼ਾਦ ਜਿਹੜਾ ਵਾ ਕੋਈ ਵੀ, ਉਹ ਕੜਛੀ ਦੇ ਮੂਹਰੇ ਮਗਰ ਮਗਰ ਤੁਰ ਪੈਂਦਾ ਜਦੋਂ ਆਪਾਂ ਉਹਨੂੰ ਘੁਮਾਉਂਦੇ ਹਾਂ। ਇਸ ਤਰ੍ਹਾਂ ਦੋਸਤੋ, ਜਿਹੜਾ ਸ਼ਹਿਦ ਹੈ, ਸ਼ਹਿਦ ਵੀ ਸਰੀਰ ਨੂੰ ਐਨਰਜੀ ਵੀ ਦਿੰਦਾ ਅਤੇ ਇਹਦੇ ਵਿੱਚ ਵੀ ਐਂਟੀਬਾਇਓਟਿਕ ਗੁਣ ਬਹੁਤ ਹੁੰਦੇ ਆ। ਅਤੇ ਜਿਹੜੀ ਇਹ ਹਲਦੀ ਆ ਜੀ, ਹਲਦੀ ਦਾ ਤੁਹਾਨੂੰ ਪਤਾ ਬਹੁਤ ਐਂਟੀਬਾਇਓਟਿਕ ਹੁੰਦੇ ਆ ਇਹਦੇ ਵਿੱਚ, ਜਿਹੜੇ ਪਸ਼ੂ ਨੂੰ ਇੱਕ ਰੋਗ ਤੋਂ ਨਹੀਂ, ਇਹ ਕਈਆਂ ਰੋਗਾਂ ਤੋਂ ਬਚਾਉਂਦੇ ਆ ਜੀ। ਜਿਸ ਤਰ੍ਹਾਂ ਕੋਈ ਵੀ ਅੰਦਰ ਦਾ ਇਨਫੈਕਸ਼ਨ ਹੈ, ਕਿਸੇ ਤਰ੍ਹਾਂ ਦਾ ਵੀ ਅੰਦਰ ਦਾ ਇਨਫੈਕਸ਼ਨ ਜਾਂ ਕੋਈ ਹੋਰ ਇਹਨੂੰ ਅੰਦਰ ਦੀ ਕੋਈ ਬਿਮਾਰੀ ਆ, ਅੰਦਰ ਸੱਟ ਪੇਟ ਦੀ ਕੋਈ ਗੱਲਬਾਤ ਆ, ਅੰਦਰ ਕੋਈ ਜ਼ਖਮ ਦੀ ਗੱਲ ਆ, ਅੰਦਰ ਇਨਫੈਕਸ਼ਨ ਹੈ, ਇਹ ਸਾਰਾ ਹਲਦੀ ਜਿਹੜੀ ਉਹ ਦੂਰ ਕਰਦੀ ਆ ਜੀ। ਅਤੇ ਹੁਣ ਆਪਾਂ ਜੀ ਇਹਨੂੰ ਖਵਾ ਕੇ ਦੇਖਦੇ ਹਾਂ ਭਲਾ ਜਾਨਵਰ ਖਾਂਦਾ ਜੀ। ਇਹ ਦੇਖਿਓ ਜੀ, ਆਪਾਂ ਇਹਨੂੰ ਹੁਣ ਖਵਾਉਂਦੇ ਹਾਂ। ਇਹਨੂੰ ਖੰਘ ਲੱਗੀ ਸੀ, ਦੋ ਦਿਨ ਹੋ ਗਏ ਆ। ਆਹ ਦੇਖੋ, ਆਪਣੇ ਆਪ ਚਮਚਾ ਖੋਹ ਕੇ ਇਹਨੂੰ ਪਰਸੋਂ ਵੀ ਦਿੱਤੀ ਸੀ ਤੇ ਅੱਜ ਫੇਰ। ਤੇ ਮੈਂ ਸੋਚਦਾ ਹਾਂ ਵੀ ਇਹ ਨੁਸਖਾ ਸ਼ੇਅਰ ਕੀਤਾ ਜਾਵੇ ਤਾਂ ਕਿ ਕਿਸੇ ਵੀਰ ਦਾ ਭਰਾ ਦਾ ਭਲਾ ਹੋ ਸਕੇ। ਆਹ ਦੇਖੋ, ਆਪਣੇ ਆਪ ਹੀ ਵਿੱਚੋਂ ਖਾਈ ਜਾਂਦਾ, ਇਹਨੂੰ ਕੋਈ ਲੋੜ ਨਹੀਂ ਮਿਹਨਤ ਮੁਸ਼ੱਕਤ ਕਰਨ ਦੀ। ਤੋ ਸੋ ਸੋ ਦੋਸਤੋ, ਦੇਸੀ ਨੁਸਖੇ ਵਰਤੋ ਤੇ ਅੰਗਰੇਜ਼ੀ ਦਵਾਈਆਂ ਤੋਂ ਖਹਿੜਾ ਛਡਾਓ, ਨਾਲੇ ਆਪਣੇ ਜਾਨਵਰ ਕਾਇਮ ਰਹਿਣ। ਕਿਸੇ ਦੇ ਇਹਨਾਂ ਦੀ ਇਮਿਊਨਿਟੀ ਜਿਹੜੀ ਆ ਉਹ ਡਾਊਨ ਨਹੀਂ ਹੁੰਦੀ ਇਹਨਾਂ ਨਾਲ ਜੀ। ਤੇ ਜ਼ਰੂਰ ਵਰਤ ਕੇ ਵੇਖਿਓ ਜੀ ਨੁਸਖਾ, ਨਾਲੇ ਕਮੈਂਟਾਂ 'ਚ ਦੱਸਿਓ ਕਿੱਦਾਂ ਦਾ ਲੱਗਾ। ਸਾਰੇ ਵੀਰ ਦੋਸਤਾਂ ਦਾ ਵੀਡੀਓ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ ਜੀ। ਸਤਿ ਸ੍ਰੀ ਅਕਾਲ।